ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੇ ਹਾਲਾਤ ਚਿੰਤਾਜਨਕ ਸਨ। ਇੱਥੇ ਲੋਧੀ ਵੰਸ਼ ਦਾ ਸ਼ਾਸਨ ਸੀ। ਲੋਧੀ ਵੰਸ਼ ਦੀ ਨੀਂਹ ਬਹਿਲੋਲ ਲੋਧੀ ਨੇ ਰੱਖੀ, ਜੋ ਇੱਕ ਉਦਾਰ, ਨਰਮਦਿਲ ਅਤੇ ਨਿਆਂ-ਪ੍ਰੇਮੀ ਸ਼ਾਸਕ ਸੀ। ਉਸ ਦਾ ਪੁੱਤਰ ਅਤੇ ਉੱਤਰਾਧਿਕਾਰੀ ਸਿਕੰਦਰ ਲੋਧੀ ਸੀ, ਜਿਸ ਨੇ ਆਗਰਾ ਦੀ ਨੀਂਹ ਰੱਖੀ। ਸਿਕੰਦਰ ਲੋਧੀ ਨੇ ਪੰਦਰਾਂ ਸੌ ਈਸਵੀ ਵਿੱਚ ਤਾਤਰ ਖਾਂ ਦੇ ਪੁੱਤਰ ਦੌਲਤ ਖਾਂ ਲੋਧੀ ਨੂੰ ਲਾਹੌਰ ਦਾ ਗਵਰਨਰ ਨਿਯੁਕਤ ਕੀਤਾ। ਸਿਕੰਦਰ ਲੋਧੀ ਦਾ ਪੁੱਤਰ ਅਤੇ ਉੱਤਰਾਧਿਕਾਰੀ ਇਬਰਾਹੀਮ ਲੋਧੀ ਸੀ, ਜੋ ਬਹੁਤ ਅਭਿਮਾਨੀ, ਸ਼ੱਕੀ ਅਤੇ ਚਿੜਚਿੜੇ ਸੁਭਾਅ ਵਾਲਾ ਹਾਕਮ ਸੀ। ਉਸ ਨੇ ਅਫ਼ਗਾਨ ਸਰਦਾਰਾਂ ਅਤੇ ਦਰਬਾਰੀਆਂ ਪ੍ਰਤੀ ਬੜਾ ਸਖ਼ਤ ਰਵੱਈਆ ਅਪਣਾਇਆ ਹੋਇਆ ਸੀ। ਉਸ ਦੇ ਇਸ ਰਵੱਈਏ ਤੋਂ ਤੰਗ ਆ ਕੇ ਅਫ਼ਗਾਨ ਸਰਦਾਰ ਅਤੇ ਗਵਰਨਰ ਉਸ ਦੇ ਵਿਰੁੱਧ ਸਾਜ਼ਿਸ਼ਾਂ ਅਤੇ ਵਿਦਰੋਹ ਕਰਨ ਲੱਗ ਪਏ ਸਨ। ਇਬਰਾਹੀਮ ਲੋਧੀ ਦਾ ਮਤਰੇਆ ਭਰਾ ਆਲਮ ਖਾਂ ਵੀ ਵਿਦਰੋਹੀ ਹੋ ਗਿਆ ਅਤੇ ਅਸੰਤੁਸ਼ਟ ਅਫ਼ਗਾਨਾਂ ਨਾਲ ਮਿਲ ਕੇ ਦਿੱਲੀ ਦੀ ਗੱਦੀ ਉੱਤੇ ਬੈਠਣ ਦੇ ਸੁਪਨੇ ਵੇਖਣ ਲੱਗ ਪਿਆ। ਇਬਰਾਹੀਮ ਲੋਧੀ ਦੇ ਅਨੁਭਵਹੀਣ ਹੋਣ ਬਾਰੇ ਬਾਬਰ ਨੇ ਆਪਣੀ ਆਤਮਕਥਾ ਤੁਜ਼ਕ-ਏ-ਬਾਬਰੀ ਵਿੱਚ ਵੀ ਚਰਚਾ ਕੀਤੀ ਹੈ। ਜਦੋਂ ਤੱਕ ਸਿਕੰਦਰ ਲੋਧੀ ਜਿਉਂਦਾ ਰਿਹਾ, ਦੌਲਤ ਖਾਂ ਲੋਧੀ ਵਫ਼ਾਦਾਰ ਰਿਹਾ, ਪਰੰਤੂ ਇਬਰਾਹੀਮ ਲੋਧੀ ਦੇ ਸੁਭਾਅ ਕਾਰਨ ਦੌਲਤ ਖਾਂ ਲੋਧੀ ਉਸ ਤੋਂ ਤੰਗ ਆ ਗਿਆ ਅਤੇ ਬਾਗੀ ਹੋ ਗਿਆ। ਆਪਣੇ ਤਿੰਨ ਪੁੱਤਰਾਂ ਗਾਜ਼ੀ ਖਾਂ, ਹਾਜੀ ਖਾਂ ਅਤੇ ਦਿਲਾਵਰ ਖਾਂ ਦੀ ਮਦਦ ਨਾਲ ਪੰਜਾਬ ਦਾ ਸੁਤੰਤਰ ਹਾਕਮ ਬਣਨ ਦੀ ਕੋਸ਼ਿਸ਼ ਕਰਨ ਲੱਗਾ। ਜਦੋਂ ਇਬਰਾਹੀਮ ਲੋਧੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੇ ਦੌਲਤ ਖਾਂ ਲੋਧੀ ਨੂੰ ਸ਼ਾਹੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਭੇਜਿਆ। ਦੌਲਤ ਖਾਂ ਲੋਧੀ ਨੇ ਆਪ ਜਾਣ ਦੀ ਬਜਾਏ ਆਪਣੇ ਪੁੱਤਰ ਦਿਲਾਵਰ ਖਾਂ ਨੂੰ ਦਿੱਲੀ ਭੇਜ ਦਿੱਤਾ, ਪਰੰਤੂ ਦਿਲਾਵਰ ਖਾਂ ਨੂੰ ਇਬਰਾਹੀਮ ਲੋਧੀ ਨੇ ਜੇਲ੍ਹ ਵਿੱਚ ਸੁੱਟ ਦਿੱਤਾ। ਪਰੰਤੂ ਇਬ ਦਿਲਾਵਰ ਖਾਂ ਕਿਸੇ ਤਰ੍ਹਾਂ ਉੱਥੋਂ ਭੱਜ ਨਿਕਲਿਆ ਅਤੇ ਆ ਕੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸੀ। ਇਸ 'ਤੇ ਦੌਲਤ ਖਾਂ ਲੋਧੀ ਨੇ ਬਾਬਰ ਨੂੰ ਹਮਲਾ ਕਰਨ ਲਈ ਸੱਦਾ ਭੇਜਿਆ। ਆਲਮ ਖਾਂ ਸਿਕੰਦਰ ਲੋਧੀ ਦਾ ਪੁੱਤਰ ਤੇ ਇਬਰਾਹੀਮ ਲੋਧੀ ਦਾ ਮਤਰੇਆ ਭਰਾ ਸੀ। ਇਬਰਾਹੀਮ ਲੋਧੀ ਦੇ ਸੁਲਤਾਨ ਬਣਨ ਪਿੱਛੋਂ ਭੈਭੀਤ ਹੋ ਕੇ ਉਹ ਗੁਜਰਾਤ ਦੇ ਸ਼ਾਸਕ ਮੁਜ਼ੱਫਰ ਸ਼ਾਹ ਦੂਜੇ ਦੀ ਸ਼ਰਨ ਵਿੱਚ ਚਲਾ ਗਿਆ। ਪੰਜਾਬ ਦੇ ਅਫ਼ਗਾਨ ਸਰਦਾਰਾਂ ਦੇ ਸੱਦੇ 'ਤੇ ਉਹ ਦੌਲਤ ਖਾਂ ਲੋਧੀ ਨਾਲ ਆ ਮਿਲਿਆ। ਬਾਬਰ ਨੇ ਆਪਣੇ ਚੌਥੇ ਹਮਲੇ ਸਮੇਂ ਦੀਪਾਲਪੁਰ ਦਾ ਪ੍ਰਦੇਸ਼ ਆਲਮ ਖਾਂ ਨੂੰ ਸੌਂਪ ਦਿੱਤਾ, ਪਰੰਤੂ ਬਾਬਰ ਦੇ ਵਾਪਸ ਜਾਂਦਿਆਂ ਹੀ ਦੌਲਤ ਖਾਂ ਲੋਧੀ ਨੇ ਉਸ ਨੂੰ ਹਰਾ ਕੇ ਦੀਪਾਲਪੁਰ ਉੱਤੇ ਕਬਜ਼ਾ ਕਰ ਲਿਆ। ਬਾਬਰ ਵੱਲੋਂ ਸਹਾਇਤਾ ਦਾ ਭਰੋਸਾ ਮਿਲਣ ਤੋਂ ਬਾਅਦ ਆਲਮ ਖਾਂ ਨੇ ਵੀਹ ਹਜ਼ਾਰ ਦੇ ਕਰੀਬ ਸੈਨਿਕ ਇਕੱਠੇ ਕੀਤੇ ਅਤੇ ਇਬਰਾਹੀਮ ਲੋਧੀ ਵੱਲ ਨੂੰ ਤੁਰ ਪਿਆ, ਪਰੰਤੂ ਰਸਤੇ ਵਿੱਚ ਹੀ ਇਬਰਾਹੀਮ ਲੋਧੀ ਦੀ ਸੈਨਾ ਨੇ ਆਲਮ ਖਾਂ ਲੋਧੀ ਨੂੰ ਹਰਾ ਦਿੱਤਾ। ਉਸ ਦੀ ਹਾਰ ਦਾ ਵੱਡਾ ਕਾਰਨ ਉਸ ਦੇ ਸੈਨਿਕਾਂ ਦੁਆਰਾ ਸਾਥ ਛੱਡ ਕੇ ਭੱਜ ਜਾਣਾ ਸੀ। ਆਲਮ ਖਾਂ ਲੋਧੀ ਕਿਸੇ ਤਰ੍ਹਾਂ ਜਾਨ ਬਚਾ ਕੇ ਦੁਆਬੇ ਵੱਲ ਭੱਜ ਗਿਆ।
ਜ਼ਹੀਰੁੱਦੀਨ ਮੁਹੰਮਦ ਬਾਬਰ ਪੰਦਰਾਂ ਸੌ ਚਾਰ ਈਸਵੀ ਵਿੱਚ ਕਾਬਲ ਦਾ ਸ਼ਾਸਕ ਬਣਿਆ। ਉਹ ਬੜੇ ਉੱਚੇ ਮਨਸੂਬਿਆਂ ਵਾਲਾ ਸ਼ਾਸਕ ਸੀ, ਜੋ ਛੋਟੇ ਜਿਹੇ ਰਾਜ ਤੋਂ ਸੰਤੁਸ਼ਟ ਨਹੀਂ ਸੀ। ਪਹਿਲਾਂ ਉਸਨੇ ਮੱਧ ਏਸ਼ੀਆ ਵਿੱਚ ਆਪਣੀ ਕਿਸਮਤ ਅਜ਼ਮਾਈ, ਪਰੰਤੂ ਇੱਥੇ ਕਿਸਮਤ ਨੇ ਉਸਦਾ ਸਾਥ ਨਹੀਂ ਦਿੱਤਾ। ਇਸ ਤੋਂ ਬਾਅਦ ਪੰਦਰਾਂ ਸੌ ਉੱਨੀ ਤੋਂ ਪੰਦਰਾਂ ਸੌ ਛੱਬੀ ਈਸਵੀ ਦੇ ਵਿਚਾਲੇ ਪੰਜਾਬ ਅਤੇ ਹਿੰਦੁਸਤਾਨ ਉੱਤੇ ਲਗਾਤਾਰ ਪੰਜ ਹਮਲੇ ਕੀਤੇ। ਪਹਿਲੇ ਤਿੰਨ ਹੱਲਿਆਂ ਵਿੱਚ ਉਸਨੇ ਬਿਜੌਰ, ਭੇਰਾ, ਸਿਆਲਕੋਟ, ਸੱਯਦਪੁਰ ਆਦਿ ਉੱਤੇ ਜਿੱਤ ਪ੍ਰਾਪਤ ਕੀਤੀ, ਪਰੰਤੂ ਜਿਵੇਂ ਹੀ ਕਾਬਲ ਕੰਧਾਰ ਵਿੱਚ ਹਾਲਾਤ ਖਰਾਬ ਹੋਏ, ਉਸ ਨੂੰ ਵਾਪਸ ਜਾਣਾ ਪਿਆ। ਪੰਦਰਾਂ ਸੌ ਚੌਵੀ ਈਸਵੀ ਵਿੱਚ ਬਾਬਰ ਦੀ ਸੈਨਾ ਨੇ ਲਾਹੌਰ ਪਹੁੰਚ ਕੇ ਦੌਲਤ ਖਾਂ ਲੋਧੀ ਨੂੰ ਉੱਥੋਂ ਹਰਾ ਕੇ ਭਜਾ ਦਿੱਤਾ। ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਤਿਕੋਣੇ ਸੰਘਰਸ਼ ਦਾ ਅਖਾੜਾ ਸੀ, ਕਿਉਂਕਿ ਪੰਦਰਾਂ ਸੌ ਉੱਨੀ ਤੋਂ ਪੰਦਰਾਂ ਸੌ ਛੱਬੀ ਈਸਵੀ ਦੇ ਵਿਚਕਾਰ ਮੁੱਖ ਰੂਪ ਵਿੱਚ ਤਿੰਨ ਤਾਂਗੀ ਵਿਅਕਤੀਆਂ ਇਬਰਾਹੀਮ ਲੋਧੀ, ਦੌਲਤ ਖਾਂ ਲੋਧੀ ਅਤੇ ਬਾਬਰ ਵਿਚਕਾਰ ਪੰਜਾਬ ਉੱਤੇ ਅਧਿਕਾਰ ਜਮਾਉਣ ਲਈ ਘੋਰ ਸੰਘਰਸ਼ ਹੋਇਆ। ਇਹਨਾਂ ਤਿੰਨੇ ਵਿਅਕਤੀਆਂ ਵਿਚਕਾਰ ਹੋਏ ਸੰਘਰਸ਼ ਨੂੰ ਤਿਕੋਣੇ ਸੰਘਰਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਤਿਕੋਣੇ ਸੰਘਰਸ਼ ਵਿੱਚ ਬਾਬਰ ਆਪਣੇ ਵਿਰੋਧੀਆਂ ਉੱਤੇ ਜਿੱਤ ਪ੍ਰਾਪਤ ਕਰਨ ਵਿੱਚ ਕਾਮਯਾਬ ਹੋਇਆ। ਪੰਦਰਾਂ ਸੌ ਛੱਬੀ ਈਸਵੀ ਵਿੱਚ ਬਾਬਰ ਨੇ ਆਪਣੇ ਵਿਰੋਧੀਆਂ ਉੱਤੇ ਜਿੱਤ ਪ੍ਰਾਪਤ ਕੀਤੀ ਅਤੇ ਪੰਜਾਬ ਅਤੇ ਹਿੰਦੁਸਤਾਨ ਵਿੱਚ ਮੁਗਲ ਰਾਜ ਦੀ ਨੀਂਹ ਰੱਖੀ। ਇਸ ਤਰ੍ਹਾਂ ਪੰਜਾਬ ਵਿੱਚ ਲੋਧੀ ਵੰਸ਼ ਦਾ ਅੰਤ ਹੋ ਗਿਆ ਅਤੇ ਇੱਕ ਨਵੇਂ ਵੰਸ਼, ਜਿਸ ਨੂੰ ਮੁਗਲ ਵੰਸ਼ ਕਿਹਾ ਜਾਂਦਾ ਸੀ, ਦੀ ਨੀਂਹ ਰੱਖੀ। ਇੱਥੇ ਯਾਦ ਰੱਖਣ ਯੋਗ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਬਾਬਰ ਦੇ ਸਮਕਾਲੀ ਸਨ। ਇਸੇ ਤਰ੍ਹਾਂ ਪੰਜਾਬ ਵਿੱਚ ਜਦੋਂ ਬਾਬਰ ਨੇ ਕਬਜ਼ਾ ਕੀਤਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਬਾਬਰ ਦੀ ਸੈਨਾ ਨੇ ਫੜ ਕੇ ਜੇਲ੍ਹ ਵਿੱਚ ਕੈਦ ਕਰ ਦਿੱਤਾ ਸੀ। ਪਾਣੀਪਤ ਦੀ ਤੀਸਰੀ ਲੜਾਈ। ਨਵੰਬਰ ਪੰਦਰਾਂ ਸੌ ਪੱਚੀ ਈਸਵੀ ਵਿੱਚ ਬਾਬਰ ਨੇ ਪੰਜਾਬ ਉੱਤੇ ਪੰਜਵਾਂ ਪੰਜਵਾਂ ਹੱਲਾ ਬੋਲਿਆ। ਇਸ ਵਾਰੀ ਦੌਲਤ ਖਾਂ ਲੋਧੀ ਨੇ ਮੁਗਲ ਹਮਲਾਵਰਾਂ ਦਾ ਵਿਰੋਧ ਕਰਨ ਦਾ ਨਿਸ਼ਚਾ ਕੀਤਾ, ਪਰੰਤੂ ਮੁਗਲ ਸੈਨਿਕਾਂ ਨੇ ਦੌਲਤ ਖਾਂ ਲੋਧੀ ਨੂੰ ਹਰਾ ਕੇ ਬੰਦੀ ਬਣਾ ਲਿਆ। ਬਾਬਰ ਨੇ ਲਾਹੌਰ ਸਮੇਤ ਪੰਜਾਬ ਉੱਤੇ ਅਧਿਕਾਰ ਕਰ ਲਿਆ, ਪਰੰਤੂ ਦੌਲਤ ਖਾਂ ਲੋਧੀ ਨੂੰ ਮਾਫ ਕਰ ਦਿੱਤਾ। ਹੁਣ ਬਾਬਰ ਆਪਣੀ ਸੈਨਾ ਨਾਲ ਦਿੱਲੀ ਵੱਲ ਵਧਿਆ ਅਤੇ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ ਪਾਣੀਪਤ ਦੇ ਮੈਦਾਨ ਉੱਤੇ ਬਾਬਰ ਅਤੇ ਇਬਰਾਹੀਮ ਲੋਧੀ ਦੀ ਸੈਨਾ ਵਿਚਕਾਰ ਲੜਾਈ ਹੋਈ, ਜਿਸ ਵਿੱਚ ਬਾਬਰ ਦੀ ਜਿੱਤ ਹੋਈ।